ਪੰਜਾਬ ਦੇ ਨਰਮਾ ਕਿਸਾਨਾਂ ਦੀ ਨੀਂਦ ਚਿੱਟੇ ਮੱਛਰ ਨੇ ਉਡਾ ਰੱਖੀ ਹੈ। ਹਜ਼ਾਰਾਂ ਏਕੜ ਫਸਲ ਬਰਬਾਦ ਹੋ ਚੁੱਕੀ ਹੈ। ਤਮਾਮ ਕੋਸ਼ਿਸ਼ਾਂ ਕਾਮਯਾਬ ਨਹੀਂ ਹੋਈਆਂ ਤਾਂ ਨਰਮੇ ਦੀ ਫਸਲ ਦੇ ਪੱਤਿਆਂ ਤੋਂ ਚਿੱਟੇ ਮੱਛਰ ਨੂੰ ਉਡਾਉਣ ਲਈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਗਾਣਾ ਗਾਇਆ ਹੈ।
ਹੋਵੇ ਨਾ ਨੁਕਸਾਨ ਨਰਮੇ ਦੀ ਫਸਲ ਨਿਆਰੀ ਨੂੰ, ਛਿੜਕਾ ਸਿਫਾਰਸ਼ਾਂ ਨਾਲ ਕਰਨ ਦੀ ਕਰ ਤਿਆਰੀ ਤੂੰ।
ਯੂਨੀਵਰਸਿਟੀ ਨੂੰ ਸਾਇੰਟੀਫਿਕ ਤਰੀਕਾ ਇਹ ਲੱਭਿਆ ਕਿ ਗਾਣਾ ਤਿਆਰ ਕਰਕੇ ਕਿਸਾਨਾਂ ਨੂੰ ਸੁਣਾ ਕੇ ਜਾਗਰੂਕ ਕੀਤਾ ਜਾਵੇਗਾ। ਵਿਭਾਗ ਦਾ ਮੰਨਣਾ ਹੈ ਕਿ ਹਰ ਕਿਸਾਨ ਦੇ ਹੱਥ ਮੋਬਾਈਲ ਪਹੁੰਚ ਚੁੱਕਾ ਹੈ। ਜਾਗਰੂਕਤਾ ਵਾਲੀ ਰਿੰਗਟੋਨ ਲਗਾ ਕੇ ਕਿਸਾਨ ਆਪਣੀ ਫਸਲ ਨੂੰ ਬਚਾਉਣ ਦਾ ਸੁਨੇਹਾ ਸਾਥੀ ਕਿਸਾਨਾਂ ਨੂੰ ਵੀ ਦੇ ਸਕਦੇ ਨੇ।
ਨੋਜ਼ਲ ਨੂੰ ਲਾ ਕਰੋ, ਲੋੜ ਮੁਤਾਬਕ ਹੁਣ ਸਪਰੇ ਆਪਾਂ ਕਰਾਉਣੀ ਹੈ। ਪਿਆਰੀ ਮਾਤ ਭੂਮੀ ਤੇ ਪਾਣੀ ਪਾਉਣ ਬਚਾਉਣੀ ਹੈ।
ਮਹਿਕਮੇ ਨੇ ਨੌਂ ਮਿੰਟਾਂ ਦੀ ਇੱਕ ਸ਼ਾਰਟ ਫਿਲਮ ਵੀ ਬਣਾਈ ਹੈ, ਜਿਸ ਵਿੱਚ ਫਸਲ ਤੇ ਛਿੜਕਾਅ ਵੇਲੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਉਸ ਦਾ ਜ਼ਿਕਰ ਕੀਤਾ ਹੋਇਆ ਹੈ। ਫਿਲਮ ਵਿੱਚ ਖੇਤੀਬਾੜੀ ਮਾਹਰ ਕਿਸਾਨਾਂ ਨੂੰ ਨਰਮੇ ਦੀ ਫਸਲ ਤੇ ਛਿੜਕਾਅ ਸਮੇਤ ਤਕਨੀਕੀ ਗੱਲਾਂ ਦੱਸਦੇ ਨਜ਼ਰ ਆ ਰਹੇ ਨੇ। ਮਹਿਕਮੇ 'ਚ ਤਾਇਨਾਤ ਅਨਿਲ ਸ਼ਰਮਾ ਨੇ ਇਹ ਆਡੀਓ ਵੀਡੀਓ ਤਿਆਰ ਕਰਵਾਇਆ ਹੈ। ਉਹਨਾਂ ਦਾ ਦਾਅਵਾ ਹੈ ਕਿ ਨਰਮਾ ਕਿਸਾਨਾਂ ਨੂੰ ਗਾਣਾ ਸੁਣ ਕੇ ਫਸਲ ਬਚਾਉਣ ਦਾ ਗਿਆਨ ਪ੍ਰਾਪਤ ਹੋਵੇਗਾ। ਇਸ ਲਈ ਖੇਤਾਂ 'ਚ ਖੜੇ ਕਿਸਮਤ ਨੂੰ ਕੋਸ ਰਹੇ ਕਿਸਾਨ ਕੋਲ ਵਿਭਾਗ ਸੋਸ਼ਲ ਮੀਡੀਆ ਰਾਹੀਂ ਪਹੁੰਚ ਕਰ ਰਿਹਾ ਹੈ।
ਇਹ ਸੋਸ਼ਲ ਮੀਡੀਆ ਨੂੰ ਮੈਕਸੀਮਮ ਵਰਤੋਂ ਵਿੱਚ ਲਿਆ ਰਹੇ ਹਾਂ। ਇਹ ਸੀ ਡੀ YouTube 'ਤੇ ਅਪਲੋਡ ਕਰ ਦਿੱਤੀ ਗਈ ਹੈ, ਫੇਸਬੁੱਕ 'ਤੇ ਅਪਲੋਡ ਕਰ ਦਿੱਤੀ ਗਈ ਹੈ। ਈਵਨ ਇਹ ਸੀ ਫੇਸਬੁੱਕ ਮੈਂ ਆਪਣੇ ਪਰਸਨਲ ਅਕਾਊਂਟ ਜਾਂ ਮੇਰੇ ਹੋਰ ਸਾਥੀ, ਮੇਰੇ ਬੜੇ ਸਾਥੀ ਨੇ ਜਿਹੜੇ ਆਪਣੇ ਪਰਸਨਲ ਅਕਾਊਂਟ ਤੋਂ ਇਸ ਨੂੰ ਸ਼ੇਅਰ ਕਰ ਚੁੱਕੇ ਆ। ਉਸ ਤਰ੍ਹਾਂ WhatsApp ਦੇ ਥਰੂ ਲੱਖਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਇਹ ਚੀਜ਼ ਸ਼ੇਅਰ ਕੀਤੀ ਹੈ। ਇਸ ਵਾਰ ਥੋੜ੍ਹੀ ਅਸੀਂ ਹੋਰ ਵਿਲੱਖਣ ਚੀਜ਼ ਇਹ ਕੀਤੀ ਹੈ, ਜਿਹੜਾ ਗੀਤ ਹੈ, ਅਸੀਂ ਗੀਤ ਨੂੰ ਇੱਕ ਮੋਬਾਈਲ ਫੋਨ ਦੇ ਆਪਾਂ ਜੇ ਕਹੀਏ ਕਾਲਰ ਟੋਨ ਅਤੇ ਰਿੰਗ ਟੋਨ ਦੇ ਵਰਤੋਂ ਵਿੱਚ ਲਿਆਉਣ ਦੀ ਵੀ ਕੋਸ਼ਿਸ਼ ਕੀਤੀ। ਅਸੀਂ ਸਾਰੇ ਜੋ ਮਿੱਤਰ ਸੰਬੰਧੀ ਨੇ ਜਾਂ ਸਾਡੇ ਦੋਸਤ ਨੇ ਜਾਂ ਜਿਹੜੇ ਪ੍ਰਭਾਵਿਤ ਖੇਤਰਾਂ 'ਚ ਲੋਕ ਜਿਹੜੇ ਪੜ੍ਹੇ ਲਿਖੇ ਨੇ, ਉਹਨਾਂ ਨੂੰ ਬੇਨਤੀ ਕਰ ਰਹੇ ਹਾਂ ਵੀ ਤੁਸੀਂ ਆਪਣੀ ਕਾਲਰ ਟੋਨ ਜਾਂ ਰਿੰਗ ਟੋਨ ਵੀ ਇਸ ਗਾਣੇ ਦੀ ਫਾਰਮ 'ਚ ਜ਼ਰੂਰ ਤੁਸੀਂ ਲਗਾ ਕੇ ਰੱਖੋ, ਤਾਂ ਜੋ ਇਹ ਜਿਹੜਾ ਵਡਮੁੱਲਾ ਸੁਨੇਹਾ ਲੋਕਾਂ ਤੱਕ ਪਹੁੰਚ ਸਕੇ।
ਸੀਡੀ ਦਾ ਫਾਇਦਾ ਸਿਰਫ ਇੰਨਾ ਹੈ ਕਿ ਸਪਰੇਅ ਕਰਨ ਵਾਲੀ ਮਸ਼ੀਨ 'ਚ ਕਿੰਨਾ ਕੀਟਨਾਸ਼ਕ ਪਾਇਆ ਜਾਵੇ ਜਾਂ ਕਿਹੜੇ ਤਰੀਕੇ ਨਾਲ ਛਿੜਕਾਅ ਕੀਤਾ ਜਾਵੇ। ਇਸ ਤੋਂ ਇਲਾਵਾ ਵਿਭਾਗ ਨੇ ਕਿਸਾਨਾਂ ਨੂੰ ਜ਼ਮੀਨੀ ਤੌਰ ਤੇ ਕੋਈ ਨੁਸਖਾ ਨਹੀਂ ਦੱਸਿਆ, ਜਿਸ ਦੇ ਆਧਾਰ ਤੇ ਕਿਸਾਨ ਹੱਡ ਤੋੜ ਮਿਹਨਤ ਨਾਲ ਤਿਆਰ ਕੀਤੀ ਫਸਲ ਬਚਾ ਸਕਣ। ਇਸ ਪਰੇਸ਼ਾਨੀ ਤੇ ਸਰਕਾਰ ਦੀ ਕੋਈ ਪੇਸ਼ ਨਹੀਂ ਚੱਲ ਰਹੀ। ਨਕਲੀ ਕੀਟਨਾਸ਼ਕਾਂ ਦੀ ਵਰਤੋਂ ਤੇ ਨਿਯਮਾਂ ਦੀ ਅਣਦੇਖੀ ਕਰ ਖਰੀਦ ਕਰਨ ਦੇ ਇਲਜ਼ਾਮ ਵੀ ਲੱਗੇ ਨੇ। ਨਤੀਜਾ ਹੋਇਆ ਕਿ ਪੰਜਾਬ ਦੇ ਖੇਤੀਬਾੜੀ ਡਾਇਰੈਕਟਰ ਮੰਗਲ ਸੰਧੂ ਨੂੰ ਉਹਨਾਂ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ।
ਹੋਵੇ ਨਾ ਨੁਕਸਾਨ ਨਰਮੇ ਦੀ ਫਸਲ ਮਿਆਰੀ ਨੂੰ, ਹੋਵੇ ਨਾ ਨੁਕਸਾਨ ਨਰਮੇ ਦੀ।
ਫਸਲ ਮਿਆਰੀ ਨੂੰ ਛਿੜਕਾ ਸਿਫਾਰਿਸ਼ਾਂ ਨਾਲ ਕਰਨ ਦੀ ਕਰ ਤਿਆਰੀ ਤੂੰ।
ਨਰਮਾ ਕਿਸਾਨਾਂ ਦੀ ਪਰੇਸ਼ਾਨੀ ਦਾ ਠੋਸ ਹੱਲ ਕਿਸੇ ਕੋਲ ਨਹੀਂ ਹੈ। ਅਜਿਹੇ ਵੀ ਸਵਾਲ ਖੜਾ ਹੁੰਦਾ ਹੈ ਕਿ ਮਿੱਟੀ ਨਾਲ ਮਿੱਟੀ ਹੋ ਕੇ ਫਸਲ ਤਿਆਰ ਕਰਨ ਵਾਲਾ ਕਿਸਾਨ ਖੇਤੀਬਾੜੀ ਯੂਨੀਵਰਸਿਟੀ ਦਾ ਗਾਣਾ ਖੇਤਾਂ 'ਚ ਖੜ ਕੇ ਗਾਵੇ ਜਾਂ ਫਿਰ ਕੋਈ ਅਜਿਹਾ ਪਲਾਨ ਤਿਆਰ ਕੀਤਾ ਜਾਵੇਗਾ ਜਿਸ ਨਾਲ ਕਿਸਾਨ ਦਾ ਰਾਹ ਖੇਤਾਂ ਵੱਲ ਹੋਵੇ, ਨਾ ਕਿ ਮੌਤ ਵੱਲ ਹੋਵੇ।